ਤਿੰਨੇ ਗੱਬਣਾਂ ਨੇ, ਤਿੰਨਾਂ ਦੇ 20-20 ਦਿਨ ਬਾਕੀ ਨੇ। ਇਹ ਜਰਮਨੀ ਦੇ 40432 ਤੋਂ ਗੱਬਣ ਆ, ਇਹ 45 ਲੀਟਰ ਦੇ ਕਰੀਬ ਕੱਢਦੀ ਰਹੀ ਹੈ ਆਪਣੇ ਕੋਲੇ। ਤੀਜੇ ਸੂਏ ਆ ਹੁਣ ਇਹ। ਚੰਗੇ ਸੀਮਨ ਦੀ ਆ, ਦੁੱਧ ਇਹਨੇ ਪਹਿਲੇ ਸੂਏ 30 ਲੀਟਰ ਕੱਢਿਆਗਾ।
ਪਹਿਲੇ ਸੂਏ ਬਾਈ?
ਹਾਂਜੀ।
ਮਿੱਤਰੋ, ਆਪਾਂ ਆਏ ਹੋਏ ਆ ਬਾਈ ਭੀਖੀ ਭੱਠਲ ਡੇਅਰੀ ਫਾਰਮ ਤੇ ਬਾਈ ਹਰਦੀਪ ਕੋਲੇ। ਬਾਈ ਕੋਲੇ ਨਾ ਅੱਜ ਗਾਵਾਂ ਸੇਲ ਨੇ ਤੇ ਆਪਾਂ ਸਾਰੀ ਡਿਟੇਲ ਦੇਵਾਂਗੇ। ਬਾਈ ਦਾ ਫਾਰਮ ਪਾਇਆ ਹੋਇਆ, ਆਹ ਦੇਖ ਲਓ ਤੁਸੀਂ, ਪੂਰਾ ਜੈਨੂਅਨ ਕੰਮ ਆ। ਹੁਣੀ ਪਾਇਆ ਬਾਈ ਨੇ ਵੱਡਾ ਫਾਰਮ, ਪਹਿਲਾਂ ਘਰੇ ਰੱਖੇ ਹੋਏ ਸੀ। ਤੇ ਆਪਾਂ ਸਾਰੀ ਗੱਲਬਾਤ ਕਰਦੇ ਆਂ ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਜਿਹੜੀਆਂ ਗਾਵਾਂ ਨੇ ਪਹਿਲਾਂ ਆਪਣੇ ਘਰੇ ਹੁੰਦੀਆਂ ਸੀ?
ਹਾਂਜੀ ਹਾਂਜੀ, ਮੈਨੂੰ 6-7 ਸਾਲ ਹੋ ਗਏ ਕੰਮ ਕਰਦੇ ਨੂੰ। ਛੋਟਾ ਸ਼ੈੱਡ ਸੀ ਆਪਣਾ ਤੇ ਹੁਣ ਆਪਾਂ, ਹਾਂ, ਘਰ ਦੇ ਨਾਲ ਹੀ ਆਪਣਾ ਛੋਟਾ ਸ਼ੈੱਡ ਸੀ, ਹੁਣ ਆਪਾਂ ਵੱਡਾ ਸ਼ੈੱਡ ਪਾਇਆਗਾ।
ਠੀਕ ਹੈ ਬਾਈ।
ਹਾਂਜੀ।
ਤੇ 7-8 ਸਾਲ ਹੋ ਗਏ ਬਾਈ ਕੰਮ ਕਰਦੇ ਨੂੰ?
ਹਾਂ, ਕੰਮ ਤਾਂ ਆਪਣਾ ਪੁਰਾਣਾ ਹੈਗਾ ਜੀ, 7-8 ਸਾਲ ਹੋ ਗਏ।
ਠੀਕ ਹੈ ਬਾਈ। ਤੇ ਹੁਣ ਬਾਈ ਜਿਹੜੀਆਂ ਗਾਵਾਂ ਆਪਾਂ ਸੇਲ ਕਰਨੀਆਂ, ਪਹਿਲਾਂ ਆਪਾਂ ਇਹਨਾਂ ਦੀ ਗੱਲ ਕਰ ਲਈਏ ਹਨਾ ਸਾਰੀ, ਵੀ ਡਿਟੇਲ ਦੇ ਦਈਏ ਬਾਈ ਗਾਵਾਂ ਦੀ ਹਨਾ।
ਹਾਂਜੀ, ਹਾਂਜੀ।
ਤੇ ਕਿਹੜੀਆਂ ਗਾਵਾਂ ਨੇ ਬਾਈ ਇਹਦੇ ਵਿੱਚ?
ਗਾਵਾਂ ਆਪਣੀਆਂ ਇਹ ਨੇ ਜੀ, ਤਿੰਨ ਗਾਵਾਂ ਨੇ ਜੀ ਸੇਲ।
ਤਿੰਨ ਗਾਵਾਂ ਨੇ?
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹਨਾਂ ਦੀ ਬਾਈ ਡਿਟੇਲ ਦੇ ਦਿਓ ਆਪਾਂ ਇੱਕ ਇੱਕ ਨੰਬਰ ਤੋਂ। ਤਿੰਨੇ ਗੱਬਣਾਂ ਨੇ ਬਾਈ?
ਹਾਂਜੀ, ਤਿੰਨੇ ਗੱਬਣਾਂ ਨੇ, ਤਿੰਨਾਂ ਦੇ 20-20 ਦਿਨ ਬਾਕੀ ਨੇ।
20 ਦਿਨ ਰਹਿ ਗਏ ਬਾਈ?
ਹਾਂਜੀ ਹਾਂਜੀ।
ਤਿੰਨਾਂ ਦੇ 20-20 ਦਿਨ ਰਹਿੰਦੇ ਆ ਸੂਣ ਦੇ ਵਿੱਚ।
ਹਾਂਜੀ।
ਠੀਕ ਹੈ ਬਾਈ, ਤਿੰਨੇ ਗੱਬਣਾਂ ਨੇ।
ਹਾਂਜੀ ਹਾਂਜੀ।
ਅੱਛਾ ਬਾਈ, ਆਪਾਂ ਅੱਜ ਤੋਂ ਸ਼ੁਰੂ ਕਰ ਲੈਂਦੇ ਹਾਂ ਪਹਿਲਾਂ ਹਨਾ। ਇਹਦੀ ਕੀ ਡਿਟੇਲ ਆ ਬਾਈ? ਇਹ ਆਪ ਕਿਹੜੇ ਸੀਮਨ ਦੀ ਹੈ?
ਇਹ ਆਪ ਗਵਰਨਮੈਂਟ ਦੇ ਇੰਪੋਰਟਡ ਸੀਮਨ ਦੀ ਆ।
ਠੀਕ ਹੈ ਬਾਈ।
ਹਾਂਜੀ, ਇਹਦੇ 20 ਦਿਨ ਰਹਿੰਦੇ ਨੇ ਸੂਣ ਦੇ।
ਠੀਕ ਹੈ ਬਾਈ।
ਆਪ ਇਹ ਚੰਗੇ ਸੀਮਨ ਦੀ ਆ, ਦੁੱਧ ਇਹਨੇ ਪਹਿਲੇ ਸੂਏ 30 ਲੀਟਰ ਕੱਢਿਆਗਾ।
ਪਹਿਲੇ ਸੂਏ ਬਾਈ?
ਹਾਂਜੀ ਹਾਂ, ਹੁਣ ਇਹ ਦੂਜੇ ਸੂਏ ਵਾਸਤੇ ਗੱਬਣ, ਇਹਦੇ ਆਪਣਾ ਆਕਾਸ਼ਦੀਪ ਸੀਮਨ ਲੱਗਿਆ, ਸੈਕਸ ਸੀਮਨ।
ਸੈਕਸਡ ਸੀਮਨ ਲੱਗਿਆ
ਬੈਫ ਦਾ ਜੋ ਆਕਾਸ਼ਦੀਪ ਸੀਮਨ ਆ, ਉਹ ਲੱਗਿਆ ਹੋਇਆ ਹੈਗਾ। ਇਹ ਇੰਪੋਰਟਡ ਸੀਮਨ ਦੀ ਆ ਵੱਛੀ ਆਪ ਵੀ ਇਹ। ਐਤਕੀ ਦੁੱਧ ਵੀ 35 ਲੀਟਰ ਦੇ ਕਰੀਬ ਕੱਢੂ ਦੂਜੇ ਸੂਏ ਇਹ।
ਠੀਕ ਹੈ। ਲੈ ਵੀ ਦੋਸਤੋ, ਸਟੇਟ ਸਟੂਟ ਪੂਰੀ ਆ, ਢੂਹੀ ਪ੍ਰੋਪਰ ਆ ਇਹਦੀ ਤੇ ਵੇਲ ਵੂਲ ਬਹੁਤ ਲੰਬੀ ਆ ਬਾਈ ਇਸ ਗਾਂ ਦੀ ਹਨਾ। ਤੇ ਬਾਈ ਕਹਿੰਦਾ ਵੀ ਜਿਵੇਂ ਤੁਹਾਨੂੰ ਬਾਈ ਨੇ ਡਿਟੇਲ ਸਾਰੀ ਦੇ ਦਿੱਤੀ ਹੈ ਇਸ ਗਾਂ ਦੀ ਵੀ ਇਹਦੇ ਆਹ ਸੀਮਨ ਲੱਗਿਆ ਗਾ, ਇੰਨਾ ਦੁੱਧ ਕੱਢਦੀ ਹੈ ਹਨਾ।
ਹਾਂਜੀ ਹਾਂਜੀ।
ਇਹ ਹੋ ਗਈ ਇੱਕ ਨੰਬਰ ਤੇ ਬਾਈ। ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਉਹਨੂੰ ਜਾਣ ਹਾਂਜੀ।
ਆਹ ਗਾਂ ਦੀ ਗੱਲ ਕਰ ਲੈਂਦੇ ਮਗਰਲੀ ਦੀ।
ਹਾਂਜੀ, ਇਹ ਤੀਜੇ ਸੂਏ ਵਹਿੜ ਆ ਇਹ।
ਠੀਕ ਹੈ।
ਇਹ ਆਪ ਪੀਡੀਐਫ ਦੇ ਸੀਮਨ ਦੀ ਆ।
ਠੀਕ ਹੈ।
ਇਹਦੇ ਵੀ 20 ਦਿਨ ਬਾਕੀ ਨੇ। ਇਹਨੇ 45 ਲੀਟਰ ਦੁੱਧ ਕੱਢਿਆਗਾ।
ਠੀਕ ਹੈ।
ਔਰ ਇਹਦੇ ਜਿਹੜਾ ਸੀਮਨ ਲੱਗਿਆ ਪੀਡੀਐਫ ਦੀ ਜਮੈਕਸਕਾ ਸੀਮਨ ਲੱਗਿਆ ਹੋਇਆਗਾ ਹਾਂਜੀ ਹਾਂਜੀ, ਪੀਡੀਐਫ ਦਾ ਜਮੈਕਸਾ ਲੱਗਿਆ ਹੋਇਆ ਔਰ ਇਹਦੇ ਵੀ 20 ਦਿਨ ਰਹਿੰਦੇ ਨੇ।
ਹੁਣ ਬਾਈ। ਇਹਦੇ 20 ਦਿਨ ਰਹਿ
ਹਾਂ, ਦੁੱਧ ਨੇ 45 ਲੀਟਰ ਦੇ ਕਰੀਬ ਕੱਢਦੀ ਰਹੀ ਹੈ ਆਪਣੇ ਕੋਲੇ। ਤੀਜੇ ਸੂਏ ਆ ਹੁਣ ਇਹ।
ਤੀਜੇ ਸੂਏ ਆ। ਲੈ ਵੀ ਦੋਸਤੋ, ਮੂੰਹ ਮੱਥਾ ਚੈੱਕ ਕਰੋ ਤੁਸੀਂ, ਲੇਵਾ ਲੂਆ ਚੈੱਕ ਕਰ ਲਓ ਬਾਈ, ਤੁਹਾਨੂੰ ਨੇੜ ਤੋਂ ਦਿਖਾ ਦਿੰਦਾ ਮੈਂ। ਠੀਕ ਹੈ। ਫਾਰਮ ਵਾਲੀਆਂ ਗਾਵਾਂ ਨੇ, ਬਹੁਤ ਭਰਾ ਮੰਗਦੇ ਰਹਿੰਦੇ ਆ ਬਾਈ ਸਾਨੂੰ ਫਾਰਮ ਵਾਲੀਆਂ ਗਾਵਾਂ ਚਾਹੀਦੀਆਂ ਨੇ, ਪੈਸੇ ਚੰਗੇ ਲਾ ਦਾਂਗੇ ਅਸੀਂ। ਠੀਕ ਹੈ। ਪਿਓਰ ਐਚਐਫ ਗਾਵਾਂ ਨੇ ਬਾਈ, ਚੰਗੇ ਸੀਮਨਾਂ ਦੀਆਂ ਨੇ, ਚੰਗੇ ਮਿਲਕਰ ਕਾਰਡ ਵਾਲੀਆਂ ਨੇ ਤੇ ਚੰਗੀਆਂ ਗਾਵਾਂ ਨੇ। ਬਾਕੀ ਆਪਾਂ ਗੱਲ ਕਰਦੇ ਆਂ ਬਾਈ ਤੀਜੇ ਨੰਬਰ ਵਾਲੇ ਦੀ ਹਨਾ।
ਹਾਂਜੀ।
ਆਹ ਗਾਂ ਬਾਈ।
ਹਾਂਜੀ।
ਇਹਦੀ ਕੀ ਡਿਟੇਲ ਆ ਬਾਈ?
ਇਹ ਗਾਂ ਵੀ ਤੀਜੇ ਸੂਏ ਜੀ।
ਠੀਕ ਹੈ।
ਔਰ ਇਹਨੇ ਵੀ 30 ਤੋਂ 32 ਲੀਟਰ ਦੁੱਧ ਕੱਢਦੀ ਰਹੀ ਹੈ ਇਹ। ਔਰ ਅੱਗੇ ਇਹ ਜਰਮਨੀ ਦੇ 40432 ਤੋਂ ਗੱਭਣ ਆ ਇਹ।
ਹੁਣ ਬਾਈ?
ਹਾਂਜੀ ਹਾਂ, ਇਹਦੇ ਵੀ 20 ਦਿਨ ਹੀ ਨੇ। ਤਿੰਨੇ ਗਾਵਾਂ ਨੇ ਜਿਹੜੀਆਂ ਆਪਣੀਆਂ, ਇਹਨਾਂ ਦੇ 20-20 ਦਿਨ ਨੇ, ਇੱਕੋ ਡੇਟ ਦੇ ਵਿੱਚ ਹੀ ਇਹਨਾਂ ਦੀ AI ਹੋਈ ਹੋਈ ਆ।
ਠੀਕ ਹੈ।
ਔਰ ਇਹ ਵੀ ਐਤਕੀ ਇਹਦਾ BCS ਵੀ ਵਧੀਆ ਕਵਰ ਕਰ ਲਿਆ ਇਹਨੇ ਔਰ ਦੁੱਧ ਵਧੀਆ ਕੱਢੂਗੀ ਐਤਕੀ, 35 ਲੀਟਰ ਦੇ ਕਰੀਬ ਦੁੱਧ ਕੱਢੂਗੀ ਇਹ।
ਠੀਕ ਹੈ ਬਾਈ।
ਔਰ 20 ਦਿਨ ਇਹਦੇ ਬਾਕੀ ਨੇ।
ਲੈ ਵੀ ਦੋਸਤੋ, ਤੁਸੀਂ ਮੂੰਹ ਮੱਥਾ ਚੈੱਕ ਕਰ ਲਓ ਬਾਈ ਇਸ ਗਾਂ ਦਾ, ਠੀਕ ਹੈ। ਚੰਗਾ ਬਾਈ ਕਹਿੰਦਾ ਬਾਡੀ ਸਕੋਰ ਇਹਨੇ ਤਿਆਰ ਕੀਤਾ। ਤੁਹਾਨੂੰ ਲੇਵਾ ਦਿਖਾ ਦਿੰਦਾ ਬਾਈ ਮੈਂ ਨੇੜ ਤੋਂ, ਠੀਕ ਹੈ। ਬਾਕੀ ਤੁਰੂਗੀ, ਤੁਹਾਨੂੰ ਤੁਰਦੀ ਦਿਖਾ ਦਿੰਦਾ ਮੈਂ। ਤੇ ਇਹ ਗਾਂ ਬਾਈ ਹਨਾ, ਤੇ ਚੰਗੇ ਦੁੱਧ ਵਾਲੀਆਂ ਗਾਵਾਂ ਨੇ। ਜੇ ਕਿਸੇ ਮਿੱਤਰ ਪਿਆਰੇ ਨੇ ਚੰਗੇ ਪੈਸੇ ਲਾਉਣੇ ਹੋਣ ਤਾਂ ਮੈਂ ਨੰਬਰ ਦੇਊਂ ਬਾਈ ਦਾ ਸਕਰੀਨ ਤੇ, ਤੁਸੀਂ ਕਾਲ ਕਰ ਲਿਓ। ਹਜੇ 20-20 ਦਿਨਾਂ ਦੀਆਂ ਕੱਚੀਆਂ ਤੇ ਹਜੇ ਤਾਂ ਬਾਈ ਮੈਨੂੰ ਲੱਗਦਾ ਲੇਵਾ ਇਹਨਾਂ ਨੇ ਫੁੱਲ ਭਰਨੇ ਆ ਨਾ ਬਾਈ, ਤੇ ਟਾਈਮ ਲੈਣੀ ਆ ਬਾਈ। ਹੁਣ ਹਜੇ 20 ਦਿਨਾਂ ਦੇ ਵਿੱਚ ਤੁਸੀਂ ਦੇਖੋ ਦੋਸਤੋ, ਤੇ ਲੇਵੇ ਆ ਜਿਹੜੇ ਪੂਰੇ ਭਰ ਜਾਣੇ ਆ ਇਹਨਾਂ ਦੇ। ਤੇ ਜਿਵੇਂ ਬਾਈ ਨੇ ਸਾਰਿਆਂ ਦੀ ਡਿਟੇਲ ਦਿੱਤੀ ਆ ਵੀ ਜੇ ਆਪਾਂ ਗੱਲ ਕਰੀਏ ਸੀਮਨ ਦੀ, ਸੀਮਨ ਬਹੁਤ ਜਿਹੜੀ ਚੰਗੀ ਕੁਆਲਿਟੀ ਦੇ ਇਹਨਾਂ ਦੇ ਲੱਗੇ ਹੋਏ ਆ ਤੇ ਖੁਦ ਵੀ ਆਪ ਚੰਗੇ ਸੀਮਨ ਆ।
ਆਪਾਂ ਨੇ ਕਦੇ ਸੀਮਨ ਮਾੜਾ ਨਹੀਂ ਲਾਇਆ ਜੀ। ਆਪਣੇ ਕੋਲ ਆਪਦਾ ਕੰਟੇਨਰ ਰੱਖਿਆ ਹੈਗਾ, ਸਾਰਾ ਇੰਪੋਰਟਡ ਸੀਮਨ ਹੀ ਲਾਉਂਦੇ ਆ। ਔਰ ਇਹ ਆਪਦੇ ਘਰ ਦੀ ਬਰੀਡ ਆ, ਘਰ ਦੀ ਵੈੜਾਂ ਨੇ, ਕੋਈ ਆਪਾਂ ਬਾਹਰੋਂ ਪਰਚੇਜ਼ ਨਹੀਂ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਆਪਣਾ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਆਪਾਂ ਸੂਏ ਦੀ ਗੱਲ ਕਰ ਲਈਏ ਨਾ, ਆਹ ਕਿੰਨਵੇਂ ਸੂਏ ਦੱਸਿਆ ਜੀ ਤੁਸੀਂ?
ਇਹ ਤੀਜੇ ਜੀ।
ਇਹ ਤੀਜੇ ਸੂਣੀ ਆ।
ਹਾਂਜੀ, ਇਹ ਵੀ, ਇਹ ਤੀਜੇ।
ਇਹ ਵੀ ਤੀਜੇ ਸੂਣੀ ਆ।
ਇਹ ਦੂਜੇ।
ਆਹ ਦੂਜੇ ਸੂਣੀ ਆ।
ਹਾਂਜੀ ਹਾਂ।
ਆਹ ਦੂਜੇ ਸੂਣੀ ਆ ਦੋਸਤੋ। ਤੇ ਬਾਈ ਨਾਲ ਕਰ ਲਿਓ ਗੱਲਬਾਤ, ਫਾਰਮ ਆ ਬਾਈ ਦਾ। ਤੇ ਇਹ ਬਾਈ ਫਾਰਮ ਦੀ ਲੋਕੇਸ਼ਨ ਦੱਸ ਦਈਏ ਆਪਾਂ ਇੱਕ ਵਾਰੀ ਕਿੱਥੇ?
ਇਹ ਆਪਣਾ ਭੀਖੀ ਜੀ।
ਠੀਕ ਹੈ।
ਬੁਢਲਾਡਾ ਰੋਡ ਤੇ ਆਪਣਾ ਫਾਰਮ ਹੈ।
ਠੀਕ ਹੈ।
ਹਾਂਜੀ ਹਾਂਜੀ।
ਬੁਢਲਾਡਾ ਰੋਡ ਤੇ ਦੋਸਤੋ ਬਾਈ ਦਾ ਫਾਰਮ ਹੈ, ਭੀਖੀ ਸ਼ਹਿਰ ਪੈਂਦਾ ਹੈਗਾ।
ਹਾਂਜੀ।
ਤੇ ਜਮਾਂ ਜਦੋਂ ਤੁਸੀਂ ਬੁਢਲਾਡਾ ਰੋਡ ਤੇ ਜਾਓਗੇ ਤਾਂ ਤੁਹਾਨੂੰ ਸਾਹਮਣੇ, ਜਦੋਂ ਤੁਸੀਂ ਡਿਵਾਈਡਰ ਕ੍ਰਾਸ ਕਰੋਗੇ ਤਾਂ ਸਾਹਮਣੇ ਤੁਹਾਨੂੰ ਵੱਡਾ ਫਾਰਮ ਨਜ਼ਰ ਆਊਗਾ ਤੇ ਉੱਥੇ ਬਾਈ ਦਾ ਫਾਰਮ ਆ। ਤੇ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ, ਚੈੱਕ ਕਰਕੇ, ਪਾਸ ਕਰਕੇ ਆਪਦੀਆਂ ਜਿਹੜੀਆਂ ਗਾਵਾਂ ਉਹ ਲੈ ਕੇ ਜਾਣੀਆਂ ਨੇ ਬਾਈ, ਠੀਕ ਹੈ। ਬਾਈ ਤੋਂ ਸਾਰੀ ਡਿਟੇਲ ਲੈਣੀ ਆ। ਹੋਰ ਕੋਈ ਗੱਲਬਾਤ ਪੁੱਛਣੀ ਹੋਵੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਆਹ ਬਾਈ ਦਾ ਫਾਰਮ ਆ ਇੱਥੇ, ਠੀਕ ਹੈ। ਆਹ ਗਾਵਾਂ ਰੱਖੀਆਂ ਹੋਈਆਂ, ਕਿੰਨੀਆਂ ਕੁ ਗਾਵਾਂ ਨੇ ਬਾਈ ਟੋਟਲ?
ਮੇਰੇ ਕੋਲੇ 35 ਨਗ ਨੇ ਜੀ।
35 ਨੇ?
ਹਾਂਜੀ।
ਠੀਕ ਹੈ। ਤੇ ਦੋਸਤੋ, ਇਹ ਗਾਵਾਂ ਸੇਲ ਕਰਨੀਆਂ ਬਾਈ ਨੇ। ਸੋ ਰੇਟ ਦੀ ਜੇ ਆਪਾਂ ਗੱਲ ਕਰੀਏ ਉਹ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਬਾਈ ਨੂੰ ਕਰ ਲਿਓ ਸੰਪਰਕ, ਠੀਕ ਹੈ ਜੀ, ਤੇ ਬਣਾ ਲਿਓ ਰੇਟ ਜੇ ਕਿਸੇ ਸੱਜਣ ਮਿੱਤਰ ਨੂੰ ਚਾਹੀਦੀਆਂ ਹੋਈਆਂ। ਹਜੇ 20-20 ਦਿਨ ਲੈਣੀ ਆ, ਮੌਸਮ ਦਾ ਵੀ ਉਹਦੇ ਨੂੰ ਫਰਕ ਪੈ ਜਾਊਗਾ। ਤੇ ਬਾਕੀ ਡਿਟੇਲ ਲੈਣੀ ਆ, ਨੰਬਰ ਦੇ ਦੇਣਾ ਸਕਰੀਨ ਤੇ। ਧੰਨਵਾਦ, thank you ਬਾਈ, ਸ਼ੁਕਰੀਆ।
Thank you ਜੀ।